ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਹੈ ਸਾਰੇ ਦੋਸਤ ਠੀਕ ਠਾਕ ਹੋਣਗੇ, ਖੈਰੀਅਤ ਨਾਲ ਹੋਣਗੇ ਜੀ। ਅਹ ਸਾਰੇ ਜਿੰਨੇ ਵੀ ਸਬਸਕ੍ਰਾਈਬਰ ਮੇਰੇ ਹੈਗੇ ਨੇ, ਉਹਨਾਂ ਨੂੰ ਇੱਕ ਮੈਂ ਪੈਗਾਮ ਦੇਣਾ ਸੀ ਕਿ ਮੈਂ ਨਾ ਜਾ ਰਿਹਾ ਦੀਪਾਲਪੁਰ ਓਕਾੜੇ ਵਾਲੀ ਸਾਈਡ ਤੇ, ਠੀਕ ਹੈ ਜੀ। ਅਹ ਹਵੇਲੀ ਲੱਖਾ, ਪਾਕਪਤਨ, ਬੁੰਗਾ ਹਯਾਤ, ਭੁੰਮਣ ਸ਼ਾਹ, ਅਹ ਹੁਜਰਾ ਸ਼ਾਹ ਮੁਕੀਮ, ਇਸ ਇਲਾਕੇ ਦੇ ਵਿੱਚ ਮੈਂ ਜਾ ਰਿਹਾ। ਅਗਰ ਕਿਸੇ ਦੋਸਤ ਦਾ ਅ, ਇਸ ਇਲਾਕੇ ਦੇ ਵਿੱਚ ਕੋਈ ਪੁਰਾਣਾ ਪਿੰਡ ਹੋਵੇ ਬਜ਼ੁਰਗਾਂ ਦਾ ਤੁਹਾਡੇ ਦਾ, ਜਾਂ ਇਸ ਤੋਂ ਇਲਾਵਾ ਕਿਧਰੇ ਹੋਰ ਤੁਹਾਡਾ ਪਿੰਡ ਹੋਵੇ, ਤੁਸੀਂ ਵੇਖਣਾ ਚਾਹੁੰਦੇ ਜੇ, ਤੇ ਫਿਰ ਉਹ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਆ ਜੇ। ਜਿਵੇਂ ਜਿਵੇਂ ਫਿਰ ਮੈਂ ਟਰੈਵਲ ਕਰਾਂਗਾ, ਤਕਰੀਬਨ ਕੋਈ ਦੋ ਚਾਰ ਮਿੰਟ ਦੀ, ਪੰਜ ਮਿੰਟ ਦੀ ਵੀਡੀਓ ਹੋਏਗੀ, ਉਹ ਸ਼ਾਰਟ ਜੀ ਕਰਕੇ ਮੈਂ ਇੱਕ ਸਟੋਰੀ ਲਾਵਾਂਗਾ, ਕਿਹੜੀ ਕਿਹੜੀ ਥਾਂ ਤੇ ਮੈਂ ਜਾ ਰਿਹਾ, ਉਹ ਸਾਰੀਆਂ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰਾਂਗਾ, ਠੀਕ ਹੈ ਜੀ। ਤੇ ਚਲੋ ਫਿਰ ਆਪਾਂ ਸਫ਼ਰ ਦਾ ਆਗਾਜ਼ ਕਰੀਏ, ਆ ਜਾਓ।
ਗੱਗੋ ਦੇ ਇਲਾਕੇ ਚ ਨਿਕਲ ਕੇ ਆਰਫ ਦੇ ਇਲਾਕੇ ਚ ਆ ਗਏ ਹਾਂ ਹੁਣ। ਆਰਫ ਸ਼ਹਿਰ ਇੰਟਰ ਹੋ ਗਏ ਆ। ਹੁਣ ਆਪਾਂ ਆਰਫ ਵਾਲੇ ਅੱਡੇ ਵਿੱਚ ਆ ਗਏ ਆ। ਆਹ ਚੌਕ ਏ, ਐ ਇਹਨੂੰ ਸ਼ਹਿਰ ਹੈ ਇਸ ਪਾਸੇ। ਆਪਾਂ ਸਿੱਧਾ ਜਾਣਾ ਪਾਕ ਪਤਨ। ਉਸ ਜਗ੍ਹਾ ਤੇ ਆ ਗਏ ਹਾਂ ਜਿੱਥੋਂ ਆਰਫ ਦੇ ਵਿੱਚੋਂ ਬਹਾਵਲ ਨਗਰ ਨੂੰ ਰੋਡ ਨਿਕਲਦਾ ਹੈ। ਇਹਨੂੰ ਨਾ ਬਹਾਵਲ ਨਗਰ ਚੌਕ, ਕੁਮ੍ਹਾਰ ਵਾਲਾ ਚੌਕ ਵੀ ਇਹਨੂੰ ਆਂਹਦੇ ਨੇ। ਆਰਫ ਸ਼ਹਿਰ ਦੇ ਵਿੱਚ ਆਪਾਂ ਅੱਜ ਮੌਜੂਦ ਹੈਗੇ ਹਾਂ। ਅਸੀਂ ਨਾ ਇਸ ਟਾਈਮ ਅੱਡਾ ਰੰਗ ਸ਼ਾਹ ਤੇ ਪਹੁੰਚਣ ਵਾਲੇ ਹਾਂ। ਆਰਫ ਤੋਂ ਜਦੋਂ ਬਾਹਰ ਨਿਕਲੀ ਅੱਡਾ ਰੰਗ ਸ਼ਾਹ, ਤੇ ਇਸ ਪਾਸੇ ਕਾਲੀ ਸ਼ਾਹ ਹਨੇਰੀ ਫੁੱਲ ਚੰਗਾ ਵੱਡਾ, ਇਸ ਤਰ੍ਹਾਂ ਲੱਗ ਰਿਹਾ ਜਿਵੇਂ ਕੋਈ ਵੱਡਾ ਹਨੇਰ ਹੁੰਦਾ ਹੈ, ਇਹ ਜਿਵੇਂ ਤੂਫਾਨ ਹੁੰਦਾ ਹੈ ਨਾ, ਉਸ ਤਰ੍ਹਾਂ ਇਸ ਪਾਸੇ ਲੱਗ ਰਿਹਾ। ਤੇ ਅਸੀਂ ਹੁਣ ਕੋਸ਼ਿਸ਼ ਕਰਦੇ ਹਾਂ ਕਿ ਅੱਡੇ ਤੇ ਉੱਪਰ ਜਾਈਏ ਇੱਕ ਵਾਰੀ। ਬਸ ਹੋ ਗਏ ਹਾਂ, ਹਨੇਰ ਆ ਗਿਆ, ਹਰ ਪਾਸੇ ਧੂੜ ਮਿੱਟੀ ਹਨੇਰੀ ਹੈ ਨਾ। ਤੇ ਥੋੜਾ ਜਿਹਾ ਕੋਈ ਮੱਠਾ ਹੋਵੇਗਾ ਨਾ ਹਨੇਰ, ਫਿਰ ਅਸੀਂ ਟੁਰਾਂਗੇ ਇੱਥੋਂ। ਕੋਈ ਅੱਧੇ ਘੰਟੇ ਤੋਂ ਬਾਅਦ ਮੱਠਾ ਜਿਹਾ ਪੈ ਗਿਆ ਤੇ ਅਸੀਂ ਟੁਰ ਪਏ ਹਾਂ। ਇਹ ਅੱਗੋਂ ਅੱਡਾ ਰੰਗ ਸ਼ਾਹ ਨਹਿਰ ਆ ਗਈ ਵੱਡੀ, ਇਹ ਵੇਖੋ ਵੱਡੀ ਨਹਿਰ ਏ। ਛੋਟਾ ਜਿਹਾ ਨਿੱਕਾ ਜਿਹਾ ਅੱਡਾ ਹੈ, ਚੱਕ ਸ਼ਫੀ ਤੇ ਬੱਗੀ ਭੇਰੀ। ਇਹ ਵੇਖੋ ਚੱਕ ਸ਼ਫੀ, ਐ ਇਹਨੂੰ ਜਾਂਦਾ ਰਾਹ ਚੱਕ ਸ਼ਫੀ ਨੂੰ, ਇਹ ਬੱਖਾ ਹਾਂਸ ਨੂੰ ਜਾਂਦਾ ਹੈ ਕਲਾਲੀ, ਠੀਕ ਹੈ ਜੀ। ਤੇ ਇੱਕ ਹੋਰ ਹੈਗਾ ਪਿੰਡ ਆਉਂਦਾ ਕੋਟ ਹੀਰਾ ਸਿੰਘ, ਉਹ ਵੀ ਇਸੇ ਪਾਸੇ ਹੈ, ਨਹਿਰ ਲੰਘ ਕੇ ਪਰਲੇ ਪਾਸੇ। ਤੇ ਤੁਸੀਂ ਮੈਨੂੰ ਦੱਸਣਾ ਵੀ ਅਗਰ ਤੁ- ਤੁਹਾਡੇ ਕਿਸੇ ਬਜ਼ੁਰਗ ਦਾ ਇਹ ਪਿੰਡ ਹੋਵੇ ਜਾਂ ਇਸ ਪਾਸੇ ਤੇ ਜਾਂ ਇਸ ਪਾਸੇ, ਤਾਂ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਣਾ ਹੈ।
ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਆਪਾਂ ਇਹ ਪਿੰਡ ਕਵਰ ਕਰੀਏ। ਅਗਾਂਹ ਹੋਰ ਵੀ ਬਥੇਰੇ ਪਿੰਡ ਹਨ, ਉਹ ਵੀ ਤੁਹਾਨੂੰ ਮੈਂ ਵਿਖਾਵਾਂਗਾ ਵੀ ਕਿਹੜੇ ਕਿਹੜੇ ਪਿੰਡ ਨੇ। ਦੀਪਾਲਪੁਰ, ਪਾਕਪਤਨ ਸ਼ਹਿਰ, ਸਾਹੀਵਾਲ, ਠੀਕ ਹੈ ਜੀ। ਇਹਦੇ ਵਿੱਚ ਦਰਬਾਰ ਬਾਬਾ ਫਰੀਦ ਤੇ ਪਾਕਪਤਨ ਸ਼ਹਿਰ, ਸਬਜ਼ੀ ਮੰਡੀ, ਮਲਕਾ ਹੰਸ ਪਿੰਡ, ਇਹ ਤਿੰਨ ਚਾਰ ਚੀਜ਼ਾਂ ਬੋਰਡ ਦੇ ਉੱਤੇ ਲਿਖੀਆਂ ਹੋਈਆਂ ਨੇ। ਆਪਾਂ ਇਸ ਇਸ ਟਾਈਮ ਜਿਹੜਾ ਨਾ ਜਮਾਲ ਚੌਕ, ਪਾਕਪਤਨ ਸ਼ਹਿਰ ਦਾ ਜਿਹੜਾ ਵੱਡਾ ਚੌਕ ਹੈ ਨਾ, ਜਿੱਥੇ ਬੱਸਾਂ ਆ ਕੇ ਰੁਕਦੀਆਂ ਨੇ, ਆਪਾਂ ਇਸ ਟਾਈਮ ਉੱਥੇ ਪਹੁੰਚ ਗਏ ਹਾਂ। ਤੇ ਤੁਸੀਂ ਮੈਨੂੰ ਜ਼ਰੂਰ ਦੱਸਣਾ ਹੈ ਵੀ ਤੁਹਾਡੇ ਬਜ਼ੁਰਗਾਂ ਦਾ ਪਿੰਡ ਕਿਹੜਾ ਸੀ, ਜਿਹੜੇ ਤੁਹਾਨੂੰ ਹੁਣ ਤਾਈਂ ਪਿਛਾਂ ਜਗ੍ਹਾ ਜਿਹੜੇ ਅੱਡੇ ਵਹਾਏ ਨੇ, ਛੋਟੇ ਛੋਟੇ ਸਟਾਪ ਵਹਾਏ ਨੇ, ਵੀ ਉਹਨਾਂ ਵਿੱਚੋਂ ਕਿਸੇ ਦਾ ਤੁਸੀਂ ਸੁਣਿਆ ਹੋਇਆ ਜਾਂ ਨਹੀਂ ਸੁਣਿਆ ਹੋਇਆ ਹੈ। ਜਮਾਲ ਚੌਕ ਹੈ ਜੀ, ਪਾਕਪਤਨ ਸ਼ਹਿਰ ਚ ਆਪਾਂ ਆ ਗਏ। ਇਹ ਪਿਛਾਂ ਜਿਹੜਾ ਇਸ ਪਾਸੇ ਮਲਕਾ ਹੰਸ ਪਿੰਡ ਆਉਂਦਾ ਹੈ, ਸਾਹਮਣੇ ਬਾਬਾ ਫਰੀਦ ਦਾ ਦਰਬਾਰ ਏ ਸਾਹਮਣੇ। ਆਪਾਂ ਇੱਥੋਂ ਨਾ ਖੱਬੇ ਹੱਥ ਹੋ ਜਾਣਾ ਹੈ, ਆਪਾਂ ਦੀਪਾਲਪੁਰ ਰੋਡ ਤੇ ਜਾਣਾ ਹੈ। ਇਹ ਵੇਖੋ, ਸਾਹਮਣੇ ਤੁਹਾਨੂੰ ਚੌਕ ਨਜ਼ਰ ਆ ਰਿਹਾ, ਆਈ ਦਿਲ ਪਾਕਪਤਨ। ਆਪਾਂ ਹੁਣ ਦੀਪਾਲਪੁਰ ਰੋਡ ਤੇ ਪੈ ਗਏ। ਇਹ ਸਿੱਧਾ ਉਕਾੜੇ ਨੂੰ ਵੀ ਜਾਂਦਾ ਹੈ। ਇਹ ਅੱਡਾ ਹੈ, ਇਹ ਤੁਸੀਂ ਅੱਡੇ ਤੋਂ ਬਾਹਰਲੇ ਪਾਸੇ ਨਿਕਲ ਆਏ ਆ। ਇਹ ਪੁਰਾਣੀਆਂ ਬਿਲਡਿੰਗਾਂ ਖਲੋਤੀਆਂ ਹੋਈਆਂ ਨੇ ਸੰਤਾਲੀ ਟਾਈਮ ਦੀਆਂ। ਇਹ ਵੇਖੋ, ਇਹਦੇ ਵਿੱਚ ਕੱਚੇ ਘਰ ਵੀ ਹਨ ਨਾਲ। ਇਹ ਆ ਵੇਂਦੇ ਪਏ ਜੇ, ਇਹ ਸਾਰੇ ਸੰਤਾਲੀ ਟਾਈਮ ਦੇ ਨੇ। ਇਹ ਵੇਖੋ, ਕਸੂਰ ਇੱਕ ਸੌ ਸਤਾਰਾਂ, ਦੀਪਾਲਪੁਰ ਪੰਜੀ, ਉਕਾੜਾ ਸੰਤਾਲੀ। ਅੱਛਾ, ਅਗਾਂਹ ਨਾ ਅੰਗਰੇਜ਼ਾਂ ਦਾ ਇੱਕ ਬੰਗਲਾ ਵੀ ਖਲੋਤਾ ਹੈ, ਉਹ ਵੀ ਮੈਂ ਤੁਹਾਨੂੰ ਵਿਖਾਣਾ। ਇਹ ਕਬਰਸਤਾਨ ਵੀ ਸੰਤਾਲੀ ਟਾਈਮ ਦਾ ਨੇ। ਨਰੀਨ ਸਿਰ ਹੇਠ ਮਾਰੋ ਇੱਥੇ। ਆ ਵੇਖੋ, ਇਹ ਕਬਰਸਤਾਨ ਵੀ ਸੰਤਾਲੀ ਟਾਈਮ ਦਾ ਹੈ ਪੁਰਾਣਾ। ਇਹ ਵੇਖੋ, ਇਹ ਸੰਤਾਲੀ ਟਾਈਮ ਦਾ ਅੰਗਰੇਜ਼ਾਂ ਦਾ ਬੰਗਲਾ ਹੈ। ਇਹ ਕੀ ਹਾਲਤ ਹੋਈ ਪਈ, ਵੇਂਦੇ ਪਏ ਨੇ। ਆ ਠੀਕ ਹੈ ਜੀ, ਤੇ ਹੁਣ ਮੈਂ ਅੱਪੜ ਗਿਆ ਜਿੱਥੇ ਕਿ ਮੈਂ ਹੁਣ ਰਾਤ ਗੁਜ਼ਾਰਨੀ ਹੈ। ਠੀਕ ਹੈ ਜੀ, ਤੇ ਅਗਰ ਵੀਡੀਓ ਤੁਹਾਨੂੰ ਪਸੰਦ ਹੋਵੇ ਤੇ ਇਹਨੂੰ ਫਿਰ ਲਾਈਕ ਕਰਨਾ ਹੈ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ ਹੈ। ਤੇ ਇਹ ਵੀ ਤੁਸੀਂ ਦੱਸਣਾ ਹੈ ਕਿ ਤੁਸੀਂ ਕਿਹੜਾ ਪਿੰਡ ਸਭ ਤੋਂ ਪਹਿਲੇ ਵੇਖਣਾ ਹੈ। ਠੀਕ ਹੈ ਜੀ, ਮਿਲਣੇ ਹਾਂ ਅਗਲੀ ਵੀਡੀਓ ਦੇ ਵਿੱਚ, ਮੈਨੂੰ ਦਿਓ ਇਜਾਜ਼ਤ, ਅੱਲਾ ਹਾਫਿਜ਼, ਬਾਏ ਬਾਏ, ਰੱਬ ਰਾਖਾ ਜੀ।